ਮੈਂ ਕਹਿ ਰਿਹਾ ਗਲਤੀ ਹੋ ਗਈ ਅੱਗੋਂ ਦੀ ਭਾਜੀ, ਅੱਗੋਂ ਦੀ ਨਹੀਂ ਕਰਦਾ ਨਾ
ਖੋਲੋ ਬਾਈ ਜੀ ਗੱਲ।
ਭਾਜੀ, ਅਸੀਂ ਖੋਲਦੇ ਚੰਗੇ ਨਹੀਂ ਲੱਗਦੇ।
ਤੁਸੀਂ।
ਪੱਗ ਬੰਨੀ ਆ, ਦਸਤਾਰ ਸਜਾਈ ਆ ਤੁਸੀਂ, ਰੁਮਾਲ ਲਾ ਲਓ
ਮੈਂ ਉਹੀ ਗੱਲ ਕਰ ਰਿਹਾ ਤੇ ਭਾਜੀ ਕੀ ਫਾਇਦਾ ਏਦਾਂ ਗੱਲ ਕਰ ਰਿਹਾ।
ਭਾਜੀ, ਰੁਮਾਲ ਲਾ ਲਓ
ਮੈਂ ਕਹਿ ਰਿਹਾ ਵੀ ਅੱਗੋਂ ਦੀ ਭਾਜੀ ਨਹੀਂ ਹੁੰਦਾ, ਮੈਂ ਇਹਦੀ ਗੱਲ ਕਰ ਰਿਹਾ ਯਾਰ, ਇੰਨੇ ਦੀ ਗੱਲ ਨਹੀਂ।
ਭਾਜੀ। ਅੱਗੇ ਸਾਡੇ ਵੱਲੋਂ ਰੋਜ਼ ਕਰੋ, ਅਸੀਂ ਤਾਂ ਹੁਣ ਤੁਹਾਡੇ ਲਈ ਖੜੇ ਆ ਭਾਜੀ।
ਨਹੀਂ, ਮੈਂ ਕਹਿ ਰਿਹਾ ਵੀ ਬਿਲਕੁਲ ਤੁਸੀਂ ਠੀਕ ਹੈ, ਤੁਸੀਂ ਅਗਰ
ਪਲੀਜ਼ ਪਲੀਜ਼ ਫੇਸ ਦਿਖਾ ਦਿਓ ਆਪਦਾ,
ਭਾਜੀ ਚੰਗਾ ਲੱਗਦਾ ਦੇਖੋ ਕੀ ਗੱਲ ਆ।
ਦਿਖਾ ਇਹ ਸਾਡਾ ਰਿਕਾਰਡ ਆ ਜੀ।
ਇਹ ਰਿਕਾਰਡ ਵਾਸਤੇ ਜੀ, ਹੋਰ ਕੁਝ ਨਹੀਂ ਰਿਕਾਰਡ।
ਨਹੀਂ, ਮੈਂ ਗੱਲ ਕਰ ਰਿਹਾ ਤੁਹਾਨੂੰ, ਕੋਈ ਐਸੀ ਗੱਲ ਨਹੀਂ ਤੁਸੀਂ
ਲਿਆਓ, ਖੋਲੋ, ਖੋਲੋ ਮੂੰਹ, ਅਸੀਂ ਦੇਖ ਤਾਂ ਲਈਏ ਕਿਹੜੇ ਸੱਜਣ ਨੇ। ਕੱਲ ਨੂੰ ਕਿਤੇ ਹੋਰ ਪੰਜਾਹ ਥਾਂ ਤੇ ਆਪਾਂ ਇਕੱਠੇ ਹੋਣਾ।
ਭਾਜੀ ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ। ਮੈਂ ਤੁਹਾਨੂੰ ਆਹ ਗੱਲ ਕਰ ਰਿਹਾ ਵੀ ਠੀਕ ਹੈ, ਚਲੋ ਹਰ ਬੰਦੇ
ਫਿਰ ਖੋਲ ਦਿਓ ਭਾਜੀ, ਸੀ ਖੋਲ ਦਿਓ ਮੂੰਹ,
ਇੱਥੇ ਰਹਿੰਦੇ ਆ ਦੋ ਗਲੀਆਂ ਛੱਡ ਕੇ ਨਾਲ ਹੀ।
ਖੋਲ ਦਿਓ ਪਲੀਜ਼
ਖੋਲ ਦੋ ਭਾਈ ਸਾਹਿਬ, ਤੁਹਾਡੇ ਚੰਗਾ ਨਹੀਂ ਲੱਗਦਾ ਸੀ।
ਭਾਜੀ, ਖੋਲ ਦਿਓ। ਮੈਂ ਕਿਉਂ ਬਾਰ-ਬਾਰ ਕਹਿ ਰਿਹਾ, ਲਾ ਲਓ, ਕੁਝ ਨਹੀਂ।
ਗੱਲ ਕਰਨੀ ਤੁਹਾਨੂੰ ਕਿਹੜਾ ਸਮਝਾਣਾ ਹੀ ਆ, ਤੁਹਾਨੂੰ ਕਿਹੜਾ ਕੋਈ ਗੱਲ
ਅਸੀਂ ਤੁਹਾਡਾ ਅਸੀਂ ਤੁਹਾਡਾ
ਦੱਸ ਦਿਓ ਨਾ।
ਕਰਨੀ।
ਚਿਹਰਾ ਦੇਖਣਾ ਚਾਹੁੰਦੇ ਆ।
ਮੈਨੂੰ ਕੋਈ ਗੱਲ ਨਹੀਂ,
ਅੱਛਾ, ਸਾਨੂੰ ਲੱਗ ਰਿਹਾ ਯਾਰ ਅਸੀਂ ਨੌਂ ਤੋਂ ਪੰਜ ਦਫ਼ਤਰ ਕੰਮ ਕਰਦੇ ਆ, ਤੁਹਾਡੇ ਵਰਗੇ ਬੇਵਕੂਫਾਂ ਲਈ ਅਸੀਂ ਇੱਥੇ ਖੜੇ ਆ ਰਾਤ ਨੂੰ, ਜਿਹੜੇ ਅਸੀਂ ਰੋਜ਼ ਇੱਥੇ ਤੇ ਦੂਜੇ ਦਿਨ ਸਫਾਈ ਕਰਾਉਂਦੇ ਆ, ਆ ਤੁਹਾਡੇ ਵਰਗੇ ਗੰਦ ਪਾ ਕੇ ਜਾਂਦੇ ਆ ਇੱਥੇ।
ਕੋਈ ਨੀ, ਮੈਂ ਧਿਆਨ ਰੱਖਦਾ ਮੈਂ
ਘਰਾਂ ਦਾ ਲਿਆ ਲਿਆ ਕੇ ਤੁਸੀਂ ਲੋਕ ਕੂੜਾ ਸੁੱਟਦੇ ਹੋ ਇੱਥੇ। ਔਰ ਅਸੀਂ ਫੋਰਥ ਕਲਾਸ ਜਾਂ ਲੇਬਰ ਕਲਾਸ ਨੂੰ ਕੀ ਕਹੀਏ ਜਿਹੜੇ ਅਨਪੜ੍ਹ ਨੇ? ਤੁਸੀਂ ਤਾਂ ਚੰਗੇ ਭਲੇ ਪੜ੍ਹੇ ਲਿਖੇ ਹੋ ਯਾਰ।
ਚਲੋ ਠੀਕ ਹੈ, ਕੋਈ ਗੱਲ ਨਹੀਂ, ਮੈਂ ਅੱਗੋਂ ਤੇ ਉਹੀ ਕਰਾਂਗਾ, ਧਿਆਨ
ਆਰਸੀ ਦਿਓ ਇਹਦੀ।
ਆਰਸੀ ਦਿਓ, ਚੱਲੇ ਕਿੱਥੇ ਹੋ?
ਆਰਸੀ ਇਹਦੀ ਹੈ ਨਹੀਂ ਵਿੱਚ ਨਾ, ਮੇਰੇ ਫਾਦਰ ਕੋਲ
ਗੱਡੀ ਬੰਦ ਹੈ ਜੀ ਫਿਰ
ਲਾਇਸੈਂਸ ਹੋਊਗਾ?
ਹੈਗੀ ਹੈ ਨਹੀਂ ਇਸ ਟਾਈਮ, ਚੱਕਿਆ ਨਹੀਂ
ਲਿਆ ਚਲਾਨ ਕੋਈ ਨਾਮ ਦੱਸੋ।
ਲਾਇਸੈਂਸ ਹੋਊਗਾ?
ਇਸ ਟਾਈਮ ਚੱਕਿਆ ਨਹੀਂ ਹੋਇਆ।
ਕੂੜਾ ਚੱਕ ਲਿਆ, ਡਾਕੂਮੈਂਟ ਕੋਈ ਨਹੀਂ ਚੱਕਿਆ।
ਚਲੋ ਕੋਈ ਨਹੀਂ, ਮੈਂ ਇਹੀ ਗੱਲ ਕਰ ਰਿਹਾ।
ਭਾਜੀ, ਇਹਨਾਂ ਨੂੰ ਗੱਡੀ 'ਚ ਬਿਠਾਓ, ਘਰੇ ਛੱਡਿਆ, ਸਕੂਟਰ ਛੱਡ ਦਿਓ ਜੀ, ਚਾਬੀ ਦੇ ਦਿਓ।
ਚਾਬੀ ਦਿਓ, ਚਾਬੀ, ਚਾਬੀ ਦੇ ਦਿਓ।
ਸਵੇਰੇ ਆ ਕੇ ਜੁਰਮਾਨਾ ਭੁਗਤ ਲਓ ਤੇ ਮੋਟਰਸਾਈਕਲ ਸਕੂਟਰ ਲੈ ਜਿਓ।
ਆ ਗਏ, ਮੈਂ ਮੇਰੇ ਕੋਲ ਹੈਗੀ ਆ।
ਹੈਗੀ ਹੈ। ਆ ਬੈਗ ਉਤਾਰ ਲਓ ਆਪਣਾ।
ਹੁਣ ਸਾਡੇ ਕੋਲ ਫਿਰ ਮੈਂ ਆਰਸੀ ਤਾਂ ਲੈਣੀ ਲੈਣੀ ਹੈ, ਮੈਨੂੰ ਐਡਰੈਸ ਨਹੀਂ ਪਤਾ ਲੱਗੂਗਾ?
ਨਹੀਂ ਚੰਗਾ ਲੱਗਦਾ ਕੋਈ
ਸ਼ਾਂਤ ਹੋ ਭਾਜੀ ਭੈਣ।
ਤੁਸੀਂ
ਚਲੋ ਇੱਕ ਨਾ ਇੱਕ ਮੈਂ ਤੁਹਾਡੇ ਨਾਲ ਗੱਲ ਕਰ ਲਾਂਗਾ ਪਲੀਜ਼, ਕੋਈ ਐਸੀ ਗੱਲ ਨਹੀਂ, ਮੈਂ ਕੋਈ ਐਸੀ ਗੱਲ ਨਹੀਂ, ਚੰਗਾ ਲੱਗਦਾ ਇੱਧਰ ਆ ਜਾਓ।
ਇੱਥੇ ਕਰੋ ਜਿਹੜੀ ਗੱਲ ਕਰਨੀ ਹੈ। ਦੱਸ ਭਾਜੀ, ਮੈਨੂੰ ਇੱਥੇ ਐਡਰੈਸ ਦੱਸੋ ਕਿੱਥੇ ਰਹਿੰਦੇ ਹੋ, ਮਹੱਲਾ ਹੀ ਦੱਸ ਦਿਓ।
ਉਹ ਸਰ, ਕੂੜਾ ਨਾਲ ਨਾ ਨਾ ਲਾਓ, ਤੁਸੀਂ ਤਾਂ ਕੂੜਾ ਨਾਲ ਲਾਉਣ ਲੱਗ ਗਏ।
ਮੈਂ ਤੁਹਾਡਾ ਮਕਾਨ ਨੰਬਰ ਹੀ ਪੁੱਛਦਾ ਪਿਆ, ਮਹੱਲਾ ਕਿਹੜਾ ਵਾ
ਐਡਰੈਸ ਦੇ ਦਿਓ।
ਚਲੋ ਭਾਜੀ,
ਭਾਜੀ? ਮਹੱਲਾ ਕਿਹੜਾ ਵਾ?
ਮੈਂ ਉਹੀ ਗੱਲ ਕਰ ਰਿਹਾ, ਮੈਂ ਇੱਕ ਮਿੰਟ ਪਲੀਜ਼ ਇੱਧਰ ਆਓ, ਮੈਂ ਪਲੀਜ਼ ਰਿਕੁਐਸਟ ਕਰ ਰਿਹਾ।
ਮਹੱਲਾ ਕਿਹੜਾ? ਮੈਂ ਵੀ ਉਹੀ ਗੱਲ ਕਰ ਰਿਹਾ, ਮਹੱਲਾ ਕਿਹੜਾ ਭਾਜੀ? ਮਹੱਲਾ ਕਿਹੜਾ ਭਾਜੀ? ਮਹੱਲਾ ਨਹੀਂ ਵੀਡੀਓ ਤੇ ਪਾਉਣਾ ਵੀ ਕਾਰਪੋਰੇਸ਼ਨ ਸਾਫ਼ ਨਹੀਂ ਕਰਦੀ, ਜਦ ਕਿ ਗੰਦ ਤੁਸੀਂ ਲੋਕ ਪਾਉਂਦੇ ਹੋ।
ਚਲੋ ਮਿਸਟੇਕ ਆ, ਮਿਸਟੇਕ ਆ ਭਾਜੀ, ਸੌ ਪਰਸੈਂਟ ਮਿਸਟੇਕ।
ਠੀਕ ਹੈ ਨਾ? ਜ਼ਿੰਮੇਵਾਰੀ ਸਾਡੀ ਹੈ। ਸਾਨੂੰ ਕੋਈ ਸ਼ੌਕ ਆ ਵੀ ਅਸੀਂ ਅੱਧੀ ਰਾਤ ਨੂੰ ਵੀ ਇੱਥੇ ਖੜੇ ਤੁਹਾਡੇ ਵਰਗੇ ਲੋਕਾਂ ਨੂੰ ਫੜਨ ਨੂੰ?
ਹੁਕਮ ਲਾਓ ਭਾਜੀ, ਹੁਣ ਹੁਕਮ ਲਾਓ, ਕੀ ਹੁਕਮ ਹੈ ਮੇਰੇ ਲਈ, ਭਰਾ ਲਈ ਕੀ ਹੁਕਮ ਹੈ?
ਆਰਸੀ ਕਿੱਥੇ ਹੈ ਜੀ
ਹੈ ਨਹੀਂ ਭਾਜੀ, ਇਸ ਟਾਈਮ ਮੇਰੇ ਕੋਲ ਹੈ ਨਹੀਂ ਆਰਸੀ।
ਭਾਜੀ? ਫਿਰ ਗੱਡੀ ਪਾਉਂਡ ਹੋ
ਇਹ ਗੱਡੀ ਛੱਡ ਗਿਆ ਭਾਜੀ ਕੇ ਚੱਲੇ ਆ ਜੀ ਕਹਿੰਦੇ।
ਮੈਂ ਫਿਰ ਲਿਆ ਦਿੰਦਾ, ਮੈਂ ਤਾਂ ਕਹਿ ਰਿਹਾ ਆਰਸੀ ਲਿਆ ਦਿੰਦਾ ਫਿਰ ਤੁਹਾਨੂੰ।
ਨਹੀਂ ਲਿਆ ਨਹੀਂ ਤਾਂ ਫਿਰ ਆ ਗੱਡੀ ਵੀ।
ਆ ਜਾ
ਇੱਥੋਂ ਓਰੀਐਂਟ ਵਾਲਾ ਡੰਪ ਕਿੰਨੀ ਦੂਰ ਆ?
ਭਾਜੀ, ਸਾਨੂੰ ਨੌਲੇਜ ਹੈ ਨਹੀਂ ਇੱਥੇ ਡੰਪ ਦੀ।
ਕਿੰਨਾ ਚਿਰ ਤੋਂ ਰਹਿ ਰਹੇ ਹੋ ਇਹ ਬਲਾਕ?
ਹੈਲੋ, ਹਾਂਜੀ ਹਾਂਜੀ,
ਭਾਜੀ, ਗੱਲ ਕਰ ਲਓ ਪਹਿਲਾਂ, ਤੁਸੀਂ ਫੋਨ ਲੱਗੇ ਨੇ।
ਮੈਂ ਕਿਹਾ ਇੱਕ ਮਿੰਟ ਰੁਕ ਜਾ, ਮੈਂ ਕਰਦਾ ਉਹਨਾਂ। ਠੀਕ, ਹਾਂਜੀ ਹਾਂਜੀ।
ਕਿੰਨੇ ਚਿਰ ਤੋਂ ਰਹਿ ਰਹੇ ਹੋ?
ਮੈਨੂੰ ਮੈਨੂੰ ਚਾਰ ਬੰਦ ਆ ਭਾਜੀ, ਨਹੀਂ ਸੁਣਦਾ, ਛੱਡ ਦੇ, ਜੇ ਵੱਜੂਗਾ ਤਾਂ ਵੀ ਕੋਈ ਨਹੀਂ।
ਇਹਨੂੰ ਬੰਦ ਕਰ ਦਿਓ। ਕਿੰਨੀ ਦੇਰ ਤੋਂ ਰਹਿ ਰਹੇ ਹੋ?
ਚਾਰ ਪੰਜ ਸਾਲ।
ਤੁਹਾਨੂੰ ਨਹੀਂ ਪਤਾ ਵੀ ਕਿੱਥੇ ਡੰਪ ਆ? ਤੁਹਾਡੇ ਘਰੋਂ ਕੂੜਾ ਨਹੀਂ ਲੈ ਕੇ ਜਾਂਦਾ ਬੰਦਾ?
ਭਾਜੀ ਮਿਸਟੇਕ ਪਤਾ ਗੱਲ ਕੀ, ਇੱਥੇ ਸਾਰੀ ਦੁਨੀਆ ਸਿੱਟਦੀ ਆ ਭਾਜੀ, ਸਾਡੇ ਹਿਸਾਬ ਨਾਲ ਸਾਡੇ ਹਿਸਾਬ ਨਾਲ ਮਿਸਟੇਕ ਆ ਇੱਥੇ ਵੈਸੇ ਸਾਰੀ ਦੁਨੀਆ।
ਮੇਰੀ ਇੱਕ ਗੱਲ ਦਾ ਜਵਾਬ ਭਾਜੀ, ਸਾਰੀ ਦੁਨੀਆ ਖੂਹ 'ਚ ਡਿੱਗਦੀ ਆ। ਮੇਰੀ ਇੱਕ ਗੱਲ ਦਾ ਜਵਾਬ ਦਿਓ, ਤੁਹਾਡੇ ਘਰੋਂ ਕੋਈ ਬੰਦਾ ਕੂੜਾ ਚੱਕ ਕੇ ਨਹੀਂ ਲੈ ਕੇ ਜਾਂਦਾ? ਲੈ ਕੇ ਜਾਂਦਾ, ਤੇ ਫਿਰ ਆਪਾਂ ਉਹਨੂੰ ਕਿਉਂ ਨਹੀਂ ਦਿੱਤਾ?
ਹਾਂਜੀ ਹਾਂਜੀ,
ਇੱਥੇ ਕਿਉਂ ਸਿੱਟਣ ਆ ਗਏ ਆਪਾਂ?
ਮਿਸਟੇਕ ਆ ਭਾਜੀ।
ਹੁਣ ਤੁਸੀਂ ਵਿਦ ਫੈਮਿਲੀ ਲੈ ਕੇ ਆਏ ਹੋ, ਵਾਈਫ ਹੈ ਤੁਹਾਡੀ ਨਾਲ, ਬੱਚਿਆਂ ਨੂੰ ਕੀ ਸਿਖਾ ਰਹੇ ਆ ਆਪਾਂ?
ਹਾਂਜੀ ਹਾਂਜੀ, ਗਲਤੀ ਆ ਭਾਜੀ।
ਮੁੜ ਕੇ ਤੁਸੀਂ ਲੋਕਾਂ ਨੇ ਨਾ ਤੁਸੀਂ ਕੀ ਹੈ ਨਾ, ਚਾਰਜ फैक्ट्री है ना?
ਉਹ ਭਾਜੀ ਯਾਰ ਦੇਖ ਲਓ, ਮੈਂ ਤੁਹਾਨੂੰ ਕਹਿ ਰਿਹਾ।
हाँ, तो फैक्ट्री है तो सौ रुपया दो सौ रुपया रेड़े वाले को नहीं दे सकते?
कि शहर में गंद डालना अच्छी बात है? बेटा, पहली बार तो तुम आए नहीं हो।
सर, सही।
ਸਰ, ਪਹਿਲੀ ਵਾਰ ਨਹੀਂ ਹੈ ਜੀ, ਅਸੀਂ ਮੁਹੱਲੇ 'ਚ ਰਹਿੰਦੇ ਹਾਂ ਜੀ, ਬੇ ਇੰਤਹਾ ਲੀਰਾਂ ਜੀ, ਅਸੀਂ ਤਾਂ ਦੁਖੀ ਹੋਏ ਹੋਏ ਹਾਂ।
समझे ना? पहली बार वाले तो तुम नहीं हो।
सर, पहले वाले हैं आप।
बेटा, पहली बार होता ना तो वहीं कुंदनपुरी के आसपास कहीं फेंक देता, समझा ना?
ਇਹ ਰੂਟੀਨ ਵਾਲੇ ਆ ਸਰ।
ये रूटीन वाले हो, तुमको पता है कि यहाँ फेंकना है।
रूटीन में सर हमारे ना कचरा
ਇਹ ਸਰ ਪਹਿਲਾਂ ਉਧਰ ਸੁੱਟਦੇ ਸੀਗੇ, ਉਧਰ ਮੈਂ ਤੇ ਸ਼ੈਲੀ ਸਰ ਨੇ ਨਾ ਕੰਧ ਕਰਾਈ ਹੈ। ਅਸੀਂ ਇਹਨਾਂ ਤੋਂ ਬਹੁਤ ਪਰੇਸ਼ਾਨ ਸੀਗੇ। ਆਹੋ, ਤਿੰਨ ਤਿੰਨ ਵਜੇ ਤੱਕ ਨਾਕਾ ਲਾ ਕੇ ਰੱਖਦੇ ਸੀਗੇ।
ਇਹਨਾਂ ਨੂੰ ਛੱਡਣ ਬਖਸ਼ਣਾ ਨਹੀਂ ਹੈ। ਸਕੂਟਰ ਬੰਦ ਕਰੋ ਇਹਨਾਂ ਦਾ।
ਆ ਗਿਆ ਸਰ, ਬੁਲਾ ਲਿਆ ਮੁੰਡਾ।
ਸਾਰਾ ਬਾਉਂਡ ਕਰ ਦੇ। ਕਿੰਨੇ ਬਾਉਂਡ ਕੀਤੇ ਨੇ?
ਸਕੂਟਰ ਬੰਦ ਕਰੋ।
ਤੁਹਾਰੇ ਆਏ ਸਰ ਵਾਲੇ ਆਪਣਾ ਫੋਮ ਫੋਮ ਹੈਗਾ।
ਫੋਮ ਹੈ ਜੀ।
ਇਹ ਨਾਲੇ 'ਚ ਸਿੱਟਦੇ ਆ ਜੀ।
ताहिर, हाँ,
ਇਹ ਉਹਨਾਂ ਦਾ ਸਿਫਾਰਸ਼ੀ ਆਇਆ ਤਾਂ ਇਹ।
जी जी जी।
क्या ताहिर तुम हो? बच्चे को बड़ी अच्छी अकल दे रहे हो।
नहीं, कल नहीं दिया था, मुझे बोला अंदर वहां लेके जाना, पता नहीं कहाँ से गलती से उसने यहाँ डाल दिया, पता नहीं।
अब सुबह आना, अब जाओ, बच्चे को ले जाओ अपने स्कूटर पे। ये स्कूटर आपका बंद हो गया, ठीक है ना?
कोई बात नहीं, देखिए सर, गलती हो गया, पहले बच्चे आज का समझ
ਦਿਓ ਚਲਾਨ ਦਿਓ ਬਈ,
नहीं नहीं, इसका चलान काटो।
गलती हो गई।
ਚਲਾਨ ਦਿਓ ਗੁਰਪ੍ਰੀਤ।
बस सर रहने दीजिए, पहली बार आए।
अंदर कहाँ फेंकना था तूने? अंदर कहाँ फेंकना था?
अंदर नहीं है उसका।
रात को तो बंद होता है डंप।
कहाँ पे रात को तो बंद होता है वो।
आठ बजे
नहीं तो हम लोग तो पहली बार, उसको तो मालूम भी नहीं है, वो तो मैं था भी
आगे आगे आगे
तुम्हारे
नहीं।
ਕੱਟ ਲਓ ਆਗੇ।
चार बंदे रखे हुए हैं ना?
गोपी कट चलान।
ਤਿੰਨਾਂ ਨੇ ਬੰਦ ਕਰ ਲਿਆ।
चार बंदे फैक्ट्री में रखे हैं ना?
नहीं, एक दो बंदे हैं।
चलो, दो बंदे हैं, काम लेते हो ना, कमाई करते हो ना?
हाँ जी। हाँ, थोड़ा हाँ जी, सफाई कर।
दो सौ रुपया रेड़े वाले को दे दो।
नहीं, हमारा घर देते हैं, सारा कुछ देते हैं सर।
हाँ, तो फिर ये वो भी उठा सकता था।
नहीं तो चलो गलती हो गया, बच्चे हैं, मैं आगे से नहीं करूंगा। मैं वो बोल दिया, मेरा लेके घर का लेके जाता है।
नहीं नहीं, हमारे लिए तो अब रोज करो, हम तो पांच हजार रुपया ठोकेंगे, ठीक है कि नहीं?
नहीं नहीं करता। नहीं सर, बस गलती हो गया बच्चे से, क्या कि वो आगे ना हम उनको बोला पहले लगा हुआ था।
बंद कर दो, कोई बात नहीं, वो चलान ले लो।
ਇਹਦਾ ਵੀ ਕਰਨਾ ਜੀ ਚਲਾਨ
ਇਹਦਾ ਵੀ।
हाँ हाँ।
ਵੀ, ਇਹਦੀ ਵੀ ਗੱਡੀ ਬਾਉਂਡ ਕਰਨੀ।
ਸਾਡੇ ਏਰੀਏ 'ਚ ਮੁਲਾਜ਼ਮ ਆਏ, ਇਹਨਾਂ ਨੇ ਸਾਡੀ ਸਾਫ਼ ਸਫਾਈ ਵਾਸਤੇ ਗੌਰ ਕੀਤੀ ਹੈ। ਇਹ ਭਾਈ ਮੇਰਾ ਬਾਰਾਂ ਚੌਦਾਂ ਐਲ 'ਚ ਤੇ ਮੇਰਾ ਤੇਰਾਂ ਇੰਚ ਰੈਸਟੋਰੈਂਟ ਆ, ਇਹਦਾ ਸਿਲਾਈ ਦਾ ਕੰਮ ਆ। ਤੇ ਇਹਨਾਂ ਨੇ ਸਾਡੇ ਸਾਹਮਣੇ ਤਿੰਨ ਬੰਦੇ ਵੀ ਕਾਬੂ ਕੀਤੇ ਆ, ਜਿਹੜੇ ਇੱਥੇ ਰੋਜ਼ ਕੂੜਾ ਸਿੱਟ ਕੇ ਜਾਂਦੇ ਆ, ਜਿਨ੍ਹਾਂ ਦੇ ਉੱਪਰ ਇਹਨਾਂ ਨੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਆ। ਬਿਲਕੁਲ ਨਹੀਂ ਛੱਡਿਆ, ਬਿਲਕੁਲ ਕੰਪਰੋਮਾਈਜ਼ ਜਾਂ ਕੋਆਪਰੇਟ ਨਹੀਂ ਕੀਤਾ ਉਹਨਾਂ ਨਾਲ। ਤੇ ਇਹਨਾਂ ਨੇ ਆਪਣਾ ਜਿਹੜਾ ਵੀ ਕੰਮ ਕਾਰਜ ਕੀਤਾ ਆਪਣੇ ਮਹਿਕਮੇ ਵੱਲੋਂ ਪੂਰੀ ਸੱਚਾਈ ਤੇ ਇਮਾਨਦਾਰੀ ਨਾਲ ਕੀਤਾ। ਧੰਨ ਮੰਨਦੇ ਅਸੀਂ ਜੀ ਜਿਹੜੇ ਇਹੋ ਜਿਹੇ ਮੁਲਾਜ਼ਮ ਨੇ, ਜਿਹੜੇ ਇਹੋ ਜਿਹੇ ਕਾਰਪੋਰੇਸ਼ਨ ਤੋਂ ਸਾਡੇ ਮਹਿ- ਮਹਿਕਮੇ ਤੋਂ ਸਾਡੇ ਵਾਸਤੇ ਅੱ- ਅੱਧੀ ਰਾਤ ਨੂੰ ਖੜੇ ਹੋ ਕੇ ਆਹ ਕਾਰਵਾਈ ਕਰ ਰਹੇ ਨੇ।
ਆਏ ਇਹ ਧੰਨਵਾਦ ਕਰਨਾ ਚਾਹੁੰਦੇ।
ਲੋਕੀ ਇੱਥੇ ਸਿੱਟ ਕੇ ਜਾਂਦੇ ਆ। ਸਾਡੇ ਦੱਸੋ, ਅਸੀਂ ਉਰੇ ਰਹਿੰਦੇ ਆ, ਅਸੀਂ ਨਹੀਂ ਰਹਿੰਦੇ? ਸਾਡੇ ਇੱਥੇ ਘਰਾਂ ਦੇ ਮੂਹਰੇ ਲੋਕੀ ਗੰਦ ਸਿੱਟ ਕੇ ਜਾਂਦੇ ਆ। ਦੱਸੋ, ਫਿਰ ਲੋਕ ਐਕਸਕਿਊਜ਼ ਕਰਦੇ ਜੀ ਗਲਤੀ ਨਾਲ ਆ ਗਿਆ, ਅੱਜ ਪਹਿਲੀ ਵਾਰ ਆ ਗਿਆ। ਪਹਿਲੀ ਵਾਰ ਕਿਵੇਂ ਆ ਗਿਆ? ਕਈ ਵਾਰੀ ਸਿੱਟ ਕੇ ਜਾਂਦੇ ਆ, ਉਹਨਾਂ ਨੂੰ ਪਤਾ ਹੈ ਸੱਟੇ ਦਾ ਇੱਥੇ ਸਿੱਟਣਾ, ਬਸ ਕੋਈ ਕਹਿਣ ਵਾਲਾ ਤਾਂ ਹੈ ਨਹੀਂਗਾ। ਜੇ ਅਸੀਂ ਮਗਰ ਪੈਂਦੇ ਤਾਂ ਕਹਿੰਦੇ ਤੁਹਾਡੇ ਪਿਓ ਦੀ ਜਗ੍ਹਾ। ਸ਼ੁਕਰ ਹੈ ਰੱਬ ਦਾ ਵੀ ਆ ਮੁਲਾਜ਼ਮਾਂ ਨੂੰ ਇੱਥੇ ਦਾ ਪਤਾ ਲੱਗਿਆ, ਇਹਨਾਂ ਨੇ ਆ ਕੇ ਇੱਥੇ ਕਾਰਵਾਈ ਕੀਤੀ ਹੈ। ਆ ਸਾਡੇ ਨਾਲ ਦਾ ਮੇਰਾ ਗੁਆਂਢੀ ਆ ਤੇ ਮੈਂ ਇਹਦਾ ਗੁਆਂਢੀ ਆ ਜੀ। ਅਸੀਂ ਫਿਲਹਾਲ ਮੌਕੇ ਤੇ ਦੋ ਬੰਦੇ ਆ, ਬਾਕੀ ਮਹੱਲੇ ਵਾਲੇ ਦੋ ਚਾਰ ਬੰਦੇ ਹੋਰ ਨੇ, ਉਹ ਇਸ ਵੇਲੇ ਕੰਮ ਤੋਂ ਆਏ। ਬਹੁਤ ਬਹੁਤ ਧੰਨਵਾਦ।